ਜਿਹੜਾ ਬੰਦਾ ਮੇਰੀ ਇਹ ਵੀਡੀਓ ਦੇਖ ਰਿਹਾ, 50 ਰੁਪਏ ਮਹੀਨੇ ਵੀ ਸੇਵ ਕਰਨੇ ਸ਼ੁਰੂ ਕਰ ਦੋ, ਉਹ ਇਸ ਉਮੀਦ 'ਚ ਬੈਠੇ ਨੇ ਕਿ ਕੋਈ ਸਾਨੂੰ ਇਸ ਟਾਈਮ 100 ਰੁਪਏ ਦਾ ਨੋਟ ਵੀ ਦੇ ਜਾਵੇ। ਜੇ ਪੈਸੇ ਨਹੀਂ ਵੀ ਲਿਆ ਸਕਦੇ ਨਾ, ਇੱਕ ਵਾਰੀ ਇੱਥੇ ਵਿਜ਼ਿਟ ਜ਼ਰੂਰ ਕਰੋ। ਬੰਦੇ ਤੇ ਕੀ ਬੀਤਦੀ ਹੈ ਜਦੋਂ ਉਹਦੇ ਕੋਲ ਪੈਸੇ ਨਹੀਂ ਹੁੰਦੇ, ਉਹਦਾ ਬੱਸ ਨਹੀਂ ਚੱਲਦਾ।
ਭਾਈ, ਸਾਡੇ ਕੋਲ ਸਪੈਸ਼ਲ ਪਿੰਡ ਆ ਨਾ,
ਮਨ ਹੀ ਤੁਹਾਨੂੰ ਮਿਲਣ ਦਾ ਭਾਜੀ।
ਹਾਂ
ਉਹ ਨਾ ਦੇਵਾਨੰਦ ਸਰ ਆ ਜਿਹੜੇ, ਸਪੈਸ਼ਲ ਪਿੰਡ ਗਰੋਟਾ ਆ ਸਾਡਾ।
ਹਾਂ
ਦੇਵਾਨੰਦ ਸਰਚ ਮਾਰ ਕੇ ਦੇਖ ਲਿਓ, ਗਰੋਟਾ ਸਪੈਸ਼ਲ ਪਿੰਡ ਆ ਗਰੋਟਾ।
ਹਾਂ,
ਸਪੈਸ਼ਲ ਤੁਹਾਨੂੰ ਮਿਲਣਾ ਹੈ ਬੜੀ ਦੇਰ
ਕਿੰਨੀ ਦੇਰ ਦਾ ਰਸਤਾ?
ਇੱਥੇ ਮਿਲਣਾ ਹੈ ਕੋਈ ਸਮਝੋ 12 ਕੁ ਵਜੇ ਬੈਠੇ ਤੇ ਇੱਥੇ ਪੁੱਜੇ ਅਸੀਂ
ਕਮ ਸੇ ਕਮ 3, 3:30, 4 ਕੁ ਵਜੇ ਤੱਕ
ਕਿਹਦੇ ਤੇ ਆਏ ਹੋ?
4 ਬੱਸੇ ਤੇ ਆਏ ਹਾਂ।
ਬੱਸ 'ਤੇ।
ਉਹ ਵਾਹਿਗੁਰੂ, 12 ਵਜੇ ਦੇ ਨਿਕਲੇ ਹੋਏ ਤੇ ਹੁਣ 7 ਵਜੇ ਪਹੁੰਚੇ ਹੋ।
ਹਾਂਜੀ, ਨਹੀਂ ਨਹੀਂ, ਆਏ ਦੇ ਕਾਫੀ, ਮਤਲਬ ਇੱਧਰ ਘੁੰਮੇ ਤੁਹਾਡੀ ਵੇਟ ਕਰੇ ਤੇ
ਘੁੰਮੇ ਕਰਦੇ ਤੁਹਾਡੀ ਵੇਟ ਕਰਦੇ
ਅੱਛਾ,
ਇੱਥੇ ਮਤਲਬ 6 ਵਜੇ
ਪਏ। ਹਾਂਜੀ,
ਕਿੱਦਾਂ ਮਨ 'ਚ ਕਿੱਦਾਂ ਆਇਆ ਕਿ
ਤੇ ਆਪਾਂ ਇੱਥੇ ਆਏ ਤੁਹਾਡੇ। ਤੁਹਾਨੂੰ ਮਿਲਣ ਦੀ ਇੱਛਾ ਹੀ ਬਹੁਤ ਜ਼ਿਆਦਾ ਸੀ ਭਾਜੀ,
ਬਹੁਤ ਅੱਛਾ।
ਵਾਹਿਗੁਰੂ, ਸ਼ੁਕਰ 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 ਹੈ ਜੀ, ਸ਼ੁਕਰ ਹੈ।
ਤੁਹਾਡੀ ਵੀਡੀਓ ਬਹੁਤ ਜ਼ਿਆਦਾ ਦੇਖੀ ਦੀ ਆ।
ਕੀ ਕੰਮ ਕਰਦੇ ਹੋ ਤੁਸੀਂ?
ਤੇ ਮੈਂ ਰਾਜ ਮਿਸਤਰੀ ਦਾ ਕੰਮ।
ਰਾਜ ਮਿਸਤਰੀ ਦਾ।
ਹਾਂਜੀ।
ਵਾਹਿਗੁਰੂ। ਤੁਸੀਂ?
ਮੈਂ ਠੇਕੇਦਾਰ।
ਵਾਹ ਯਾਰ, ਦੇਖੋ ਯਾਰ, ਆਹ ਭਰਾ ਸਾਡੇ ਕੋਲ ਦੋਨੋਂ ਇੰਨੀ ਦੂਰੋਂ ਬੱਸ ਚੜ੍ਹ ਕੇ 12 ਵਜੇ ਦੇ ਨਿਕਲੇ ਹੋਏ ਨੇ ਆਪਣੇ ਘਰੋਂ। ਦੇਖੋ ਪਿੰਡਾਂ ਚੋਂ ਕਿਵੇਂ ਕਹਿੰਦੇ ਕਿ ਮੈਂ ਬੜੇ ਲੋਕਾਂ ਨੂੰ ਕਹਿੰਦੇ ਸੁਣਿਆ ਕਿ ਸਾਡਾ ਟਾਈਮ ਆਏਗਾ ਇੱਕ ਦਿਨ, ਅਸੀਂ ਵੀ ਮਦਦ ਕਰਾਂਗੇ। ਸੌਰੀ ਟੂ ਸੇ, ਮੈਂ ਗੱਲ ਕਹਿਣ ਲੱਗਾ, ਗੁੱਸਾ ਨਾ ਕਰਿਓ, ਕਦੀ ਨਹੀਂ ਟਾਈਮ ਆਣਾ। ਜੇ ਉਡੀਕ ਕਰ ਰਹੇ ਹੋ ਕਿ ਪਹਿਲਾਂ ਰੱਬ ਤੁਹਾਨੂੰ ਪੈਸੇ ਦੇਵੇ ਤੁਸੀਂ ਫੇਰ ਆਉਂਗੇ, ਫਿਰ ਕਦੀ ਨਹੀਂ ਮਿਲਣੇ। ਜਿੰਨੇ ਜੋਗੇ ਹੋ, ਮੈਂ ਕਦੀ ਨਹੀਂ ਕਹਿੰਦਾ ਤੁਸੀਂ ਲੱਖਾਂ ਕਰੋੜਾਂ ਹਜ਼ਾਰਾਂ ਲੈ ਕੇ ਆਓ ਇੱਥੇ। 100 ਦਾ ਨੋਟ, ਮਤਲਬ ਰੋਜ਼ ਦਾ ਜੇ 1 ਰੁਪਿਆ ਵੀ ਜੋੜਨਾ ਸ਼ੁਰੂ ਕਰ ਦਿਓ ਤਾਂ ਮਹੀਨੇ ਦੇ 30 ਰੁਪਏ ਹੁੰਦੇ ਆ, ਸਾਲ ਦੇ 365 ਰੁਪਏ। 1 ਰੁਪਿਆ ਜੋੜਨਾ ਤਾਂ ਔਖਾ ਨਹੀਂ। ਜਿਹੜਾ ਬੰਦਾ ਮੇਰੀ ਇਹ ਵੀਡੀਓ ਦੇਖ ਰਿਹਾ, 300 ਦਾ ਮਿਨੀਮਮ ਨੈਟ ਪੈਕ ਆ ਅੱਜ ਕੱਲ੍ਹ, 300 ਦਾ ਮਿਨੀਮਮ, ਤੇ ਉਹ ਸੋਚ ਲਓ ਕਿ 350 ਦਾ 50 ਰੁਪਏ ਮਹੀਨੇ ਵੀ ਸੇਵ ਕਰਨੇ ਸ਼ੁਰੂ ਕਰ ਦਿਓ ਤਾਂ ਸਾਲ ਬਾਅਦ ਤਕਰੀਬਨ ਉਹ ਵੀ ਬਹੁਤ ਪੈਸੇ ਬਣ ਜਾਣਗੇ ਕਿ ਇੱਕ ਪੇਸ਼ੈਂਟ ਦੀ ਦਵਾਈ ਲੈਣ ਲਈ ਕਾਫੀ ਹੋਣਗੇ। ਮੈਂ ਬੇਨਤੀ ਕਰਦਾ, ਜਿਵੇਂ ਅਸੀਂ ਗੁਰੂ ਘਰ ਮੰਦਰ ਮੱਥਾ ਟੇਕਣ ਜਾਂਦੇ ਹਾਂ ਨਾ, ਉਵੇਂ ਸਾਡਾ ਤੀਰਥ ਇਹ ਹੈ। ਇੱਥੇ 100 ਰੁਪਏ ਦਾ ਨੋਟ ਲਿਆਉਣ ਲਈ, 500 ਦਾ ਨੋਟ ਲਿਆਉਣ ਲਈ ਸ਼ਰਮ ਮਹਿਸੂਸ ਨਾ ਕਰਿਆ ਕਰੋ, ਕਿਉਂਕਿ ਜਿਨ੍ਹਾਂ ਨੂੰ ਲੋੜ ਹੈ ਨਾ, ਉਹ ਇਸ ਉਮੀਦ 'ਚ ਬੈਠੇ ਨੇ ਕਿ ਕੋਈ ਸਾਨੂੰ ਇਸ ਟਾਈਮ 100 ਰੁਪਏ ਦਾ ਨੋਟ ਵੀ ਦੇ ਜਾਵੇ। ਇਹ ਦੋਨੋਂ ਵੀਰ ਤੁਸੀਂ ਦੇਖੋ, ਰਾਜ ਮਿਸਤਰੀ ਹੈ, ਇੱਕ ਵੀਰ ਠੇਕੇਦਾਰ ਹੈ। ਦੇਖੋ ਕਿੰਨੀ ਦੂਰੋਂ ਬੱਸ ਚੜ੍ਹ ਕੇ ਅੱਜ ਸੇਵਾ ਦੀ ਅਮਾਉਂਟ ਮੈਟਰ ਨਹੀਂ ਕਰਦੀ ਕੋਈ, ਤੁਸੀਂ 5000 ਹੀ ਲਿਆਉਣਾ, ਤੁਸੀਂ 50,000 ਹੀ ਲਿਆਉਣਾ, ਜਿੰਨੀ ਤੁਹਾਡੀ ਸ਼ਰਧਾ, ਘੱਟੋ ਘੱਟ ਇੱਥੇ ਆਓ। ਜੇ ਪੈਸੇ ਨਹੀਂ ਵੀ ਲਿਆ ਸਕਦੇ ਨਾ, ਇੱਕ ਵਾਰੀ ਇੱਥੇ ਵਿਜ਼ਿਟ ਜ਼ਰੂਰ ਕਰੋ ਕਿ ਕਿਵੇਂ ਇੱਥੇ ਕੰਮ ਹੁੰਦਾ। ਘੱਟੋ ਘੱਟ ਤੁਹਾਡੇ ਅੰਦਰ ਅੱਗ ਤਾਂ ਆਏਗੀ ਕਿ ਬੰਦੇ ਤੇ ਕੀ ਬੀਤਦੀ ਹੈ ਜਦੋਂ ਉਹਦੇ ਕੋਲ ਪੈਸੇ ਨਹੀਂ ਹੁੰਦੇ, ਉਹਦਾ ਬੱਸ ਨਹੀਂ ਚੱਲਦਾ, ਉਹਦੇ ਤੇ ਕੀ ਬੀਤਦੀ ਹੈ। ਉਹ ਫੀਲਿੰਗ ਹੀ ਲੈ ਜਾਓ ਕਈ ਵਾਰ ਇੱਥੇ ਆ ਕੇ ਮੁੱਲ। ਕੋਈ ਇੱਥੇ ਪੈਸੇ ਨਾ ਦਿਓ, ਸਿਰਫ ਸਾਨੂੰ ਮਿਲਣ ਆ ਜਾਓ ਕਿ ਬਾਈ ਜੀ ਅੱਜ ਅਸੀਂ ਤੁਹਾਡੇ ਕੰਮ ਨੂੰ ਦੇਖਣ ਆਏ ਹਾਂ, ਬਸ ਅਸੀਂ ਇੰਨੇ 'ਚ ਹੀ ਬਹੁਤ ਖੁਸ਼ ਹੋਵਾਂਗੇ। ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਪੰਜਾਬ ਦੇ ਹਾਰਟ ਦੇ ਵਿੱਚ, ਪੰਜਾਬ ਦੇ ਦਿਲ ਦੇ ਵਿੱਚ ਹੈ ਲੁਧਿਆਣਾ, ਤੇ ਉੱਥੇ ਅਸੀਂ ਬੈਠੇ ਹਾਂ। ਆਓ ਇੱਥੇ ਆ ਕੇ ਬੈਠੋ ਸਾਡੇ ਨਾਲ, ਦੇਖੋ। ਰੋਜ਼ ਸ਼ਾਮੀ 7 ਤੋਂ 9 ਕੋਈ ਜਨਮ ਦਿਨ ਮਨਾਉਣ ਆ ਜਾਂਦਾ ਹੈ, ਕੋਈ ਐਨੀਵਰਸਰੀ ਮਨਾਉਣ ਆ ਜਾਂਦਾ ਹੈ, ਕੋਈ ਆਪਣੇ ਘਰਦਿਆਂ ਦੀ ਸਾਲ ਬਾਅਦ ਜਦੋਂ ਡੈਥ ਹੁੰਦੀ ਹੈ ਉਹ ਮਨਾਉਣ ਆ ਜਾਂਦਾ ਕਿ ਅਗਲੇ ਦਿਨ ਮੇਰੀ ਮਾਂ ਗਈ ਸੀ, ਅਗਲੇ ਦਿਨ ਮੇਰਾ ਪੁੱਤ ਗਿਆ ਸੀ। ਪੁੱਤ ਤਾਂ ਚਲੋ ਕਿਸੇ ਦਾ ਨਾ ਜਾਵੇ, ਜਿੰਦੇ ਜੀ ਮਾਂ-ਬਾਪ ਦਾ ਮਰਨ ਹੈ, ਪਰ ਫਿਰ ਵੀ ਲੋਕ ਆਪਣੇ ਆਪਣੇ ਹਿਸਾਬ ਨਾਲ ਇੱਥੇ ਆਉਂਦੇ ਨੇ, ਇਹ ਵੀਰ ਵੀ ਆਏ ਨੇ ਤੇ ਬੜੀ ਕੀ ਮਨ 'ਚ ਐਸੀ ਕਿਹੜੀ ਵੀਡੀਓ ਦਿਲ ਤੇ ਲੱਗ ਗਈ ਕਿ ਇੱਥੇ ਜਾਣਾ ਹੀ ਜਾਣਾ?
ਹਰ ਵੀਡੀਓ ਦੇਖਦੀ ਹੈ ਬਹੁਤ ਜ਼ਿਆਦਾ ਵੀਡੀਓ, ਮਤਲਬ ਜਦੋਂ ਦੇਖਦੇ ਆ, ਮਤਲਬ ਦੁੱਖ ਸੁਣਦੇ ਆ ਨਾ, ਆਪਣਾ ਵੀ ਮਤਲਬ ਯਾਦ ਆਉਂਦਾ ਕਿ ਮੇਰੀ ਮੰਮੀ ਪੂਰੀ ਹੋ
ਛੋਟਾ ਲੱਗਦਾ।
ਬਹੁਤ ਤਰਸ ਆਉਂਦਾ ਵਾ, ਬਹੁਤ ਹੀ ਆਉਂਦਾ ਵਾ।
ਗਈ ਹੈ। ਮੇਰੀ ਮੰਮੀ ਦੀ ਡੈਥ ਹੋ ਗਈ ਦੀ ਹੈ 2014 ਚ ਗੁਰੂ ਨਾਨਕ।
ਬਹੁਤ ਬੜੀ ਖੁਸ਼ੀ ਹੋਈ ਆ ਤੁਸੀਂ ਆਏ ਹੋ। Thank you ਭਾਜੀ, thank you so much, thank you brother, thank you so much. ਤੁਸੀਂ ਆਏ ਹੋ, ਬੜਾ ਸ਼ੁਕਰਗੁਜ਼ਾਰ, ਸ਼ੁਕਰ ਸ਼ੁਕਰ ਸ਼ੁਕਰ।
ਭਾਈ ਸਾਡੇ ਕੋਲ ਸਪੈਸ਼ਲ ਪਿੰਡ ਆ ਨਾ,
ਮਨ ਹੀ ਤੁਹਾਨੂੰ ਮਿਲਣ ਦਾ ਭਾਜੀ,
ਹਾਂ
ਉਹ ਨਾ ਦੇਵਾਨੰਦ ਸਰ ਆ ਜਿਹੜੇ ਸਪੈਸ਼ਲ ਪਿੰਡ ਗਰੋਟਾ ਆ ਸਾਡਾ।
ਹਾਂ
ਦੇਵਾਨੰਦ ਸਰਚ ਮਾਰ ਕੇ ਦੇਖ ਲਿਓ, ਗਰੋਟਾ ਸਪੈਸ਼ਲ ਪਿੰਡ ਆ ਗਰੋਟਾ।
ਹਾਂ।
ਸਪੈਸ਼ਲ ਤੁਹਾਨੂੰ ਮਿਲਣਾ ਹੈ ਬੜੀ ਦੇਰ ਦੀ
ਕਿੰਨੀ
ਸਪੈਸ਼ਲ ਮਿਲਣਾ
ਇੱਛਾ।
ਦੇਰ ਦਾ ਰਸਤਾ?
ਹੈ।
ਕਮ ਸੇ ਕਮ 3, 3:30, 4 ਕੁ ਵਜੇ ਤੱਕ
ਕੋਈ ਸਮਝੋ 12 ਕੁ ਵਜੇ ਬੈਠੇ ਤੇ ਇੱਥੇ ਪੁੱਜੇ ਅਸੀਂ 4 ਬੱਸੇ
ਕਿਹਦੇ ਤੇ ਆਏ ਹੋ?
ਬੱਸ 'ਤੇ।
ਤੇ ਆਏ ਹਾਂ।
ਉਹ ਵਾਹਿਗੁਰੂ, 12 ਵਜੇ ਦੇ ਨਿਕਲੇ ਹੋਏ ਤੇ ਹੁਣ 7 ਵਜੇ ਪਹੁੰਚੇ ਹੋ।
ਹਾਂਜੀ, ਨਹੀਂ ਨਹੀਂ, ਆਏ ਦੇ ਕਾਫੀ, ਮਤਲਬ ਇੱਧਰ ਘੁੰਮੇ, ਤੁਹਾਡੀ ਵੇਟ ਕਰੇ ਤੇ
ਘੁੰਮੇ ਕਰਦੇ ਤੁਹਾਡੀ ਵੇਟ ਕਰਦੇ
ਅੱਛਾ ਅੱਛਾ,
ਇੱਥੇ ਮਤਲਬ 6 ਵਜੇ
ਪਏ। ਹਾਂਜੀ,
ਕਿੱਦਾਂ ਮਨ 'ਚ ਕਿੱਦਾਂ ਆਇਆ ਕਿ
ਦੇ ਆਪਾਂ ਇੱਥੇ ਆਏ ਤੁਹਾਡੇ। ਤੁਹਾਨੂੰ ਮਿਲਣ ਦੀ ਇੱਛਾ ਹੀ ਬਹੁਤ ਜ਼ਿਆਦਾ ਸੀ ਭਾਜੀ,
ਬਹੁਤ ਅੱਛਾ।
ਵਾਹਿਗੁਰੂ, ਸ਼ੁਕਰ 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 ਹੈ ਜੀ, ਸ਼ੁਕਰ ਹੈ।
ਤੁਹਾਡੀ ਵੀਡੀਓ ਬਹੁਤ ਜ਼ਿਆਦਾ ਦੇਖੀ ਦੀ ਹੈ।
ਕੀ ਕੰਮ ਕਰਦੇ ਹੋ ਤੁਸੀਂ?
ਅਤੇ ਮੈਂ ਰਾਜ ਮਿਸਤਰੀ ਦਾ ਕੰਮ।
ਰਾਜ ਮਿਸਤਰੀ ਦਾ।
ਹਾਂਜੀ।
ਵਾਹਿਗੁਰੂ। ਤੁਸੀਂ?
ਮੈਂ ਠੇਕੇਦਾਰ।
ਵਾਹ ਯਾਰ, ਦੇਖੋ ਯਾਰ, ਆਹ ਭਰਾ ਸਾਡੇ ਕੋਲ ਦੋਨੋਂ ਇੰਨੀ ਦੂਰੋਂ ਬੱਸ ਚੜ੍ਹ ਕੇ 12 ਵਜੇ ਦੇ ਨਿਕਲੇ ਹੋਏ ਨੇ ਆਪਣੇ ਘਰੋਂ। ਦੇਖੋ ਪਿੰਡਾਂ ਚੋਂ ਕਿਵੇਂ ਕਹਿੰਦੇ ਕਿ ਮੈਂ ਬੜੇ ਲੋਕਾਂ ਨੂੰ ਕਹਿੰਦੇ ਸੁਣਿਆ ਕਿ ਸਾਡਾ ਟਾਈਮ ਆਏਗਾ ਇੱਕ ਦਿਨ, ਅਸੀਂ ਵੀ ਮਦਦ ਕਰਾਂਗੇ। ਸੌਰੀ ਟੂ ਸੇ, ਮੈਂ ਗੱਲ ਕਹਿਣ ਲੱਗਾ, ਗੁੱਸਾ ਨਾ ਕਰਿਓ, ਕਦੀ ਨਹੀਂ ਟਾਈਮ ਆਣਾ। ਜੇ ਉਡੀਕ ਕਰ ਰਹੇ ਹੋ ਕਿ ਪਹਿਲਾਂ ਰੱਬ ਤੁਹਾਨੂੰ ਪੈਸੇ ਦੇਵੇ ਤੁਸੀਂ ਫੇਰ ਆਉਂਗੇ, ਫਿਰ ਕਦੀ ਨਹੀਂ ਮਿਲਣੇ। ਜਿੰਨੇ ਜੋਗੇ ਹੋ, ਮੈਂ ਕਦੀ ਨਹੀਂ ਕਹਿੰਦਾ ਤੁਸੀਂ ਲੱਖਾਂ ਕਰੋੜਾਂ ਹਜ਼ਾਰਾਂ ਲੈ ਕੇ ਆਓ ਇੱਥੇ। 100 ਦਾ ਨੋਟ, ਮਤਲਬ ਰੋਜ਼ ਦਾ ਜੇ 1 ਰੁਪਿਆ ਵੀ ਜੋੜਨਾ ਸ਼ੁਰੂ ਕਰ ਦਿਓ ਤਾਂ ਮਹੀਨੇ ਦੇ 30 ਰੁਪਏ ਹੁੰਦੇ ਆ, ਸਾਲ ਦੇ 365 ਰੁਪਏ। 1 ਰੁਪਿਆ ਜੋੜਨਾ ਤਾਂ ਔਖਾ ਨਹੀਂ। ਜਿਹੜਾ ਬੰਦਾ ਮੇਰੀ ਇਹ ਵੀਡੀਓ ਦੇਖ ਰਿਹਾ, 300 ਦਾ ਮਿਨੀਮਮ ਨੈਟ ਪੈਕ ਆ ਅੱਜ ਕੱਲ੍ਹ, 300 ਦਾ ਮਿਨੀਮਮ, ਤੇ ਉਹ ਸੋਚ ਲਓ ਕਿ 350 ਦਾ 50 ਰੁਪਏ ਮਹੀਨੇ ਵੀ ਸੇਵ ਕਰਨੇ ਸ਼ੁਰੂ ਕਰ ਦਿਓ ਤਾਂ ਸਾਲ ਬਾਅਦ ਤਕਰੀਬਨ ਉਹ ਵੀ ਬਹੁਤ ਪੈਸੇ ਬਣ ਜਾਣਗੇ ਕਿ ਇੱਕ ਪੇਸ਼ੈਂਟ ਦੀ ਦਵਾਈ ਲੈਣ ਲਈ ਕਾਫੀ ਹੋਣਗੇ। ਮੈਂ ਬੇਨਤੀ ਕਰਦਾ, ਜਿਵੇਂ ਅਸੀਂ ਗੁਰੂ ਘਰ ਮੰਦਰ ਮੱਥਾ ਟੇਕਣ ਜਾਂਦੇ ਹਾਂ ਨਾ, ਉਵੇਂ ਸਾਡਾ ਤੀਰਥ ਇਹ ਹੈ। ਇੱਥੇ 100 ਰੁਪਏ ਦਾ ਨੋਟ ਲਿਆਉਣ ਲਈ, 500 ਦਾ ਨੋਟ ਲਿਆਉਣ ਲਈ ਸ਼ਰਮ ਮਹਿਸੂਸ ਨਾ ਕਰਿਆ ਕਰੋ, ਕਿਉਂਕਿ ਜਿਨ੍ਹਾਂ ਨੂੰ ਲੋੜ ਹੈ ਨਾ, ਉਹ ਇਸ ਉਮੀਦ 'ਚ ਬੈਠੇ ਨੇ ਕਿ ਕੋਈ ਸਾਨੂੰ ਇਸ ਟਾਈਮ 100 ਰੁਪਏ ਦਾ ਨੋਟ ਵੀ ਦੇ ਜਾਵੇ। ਇਹ ਦੋਨੋਂ ਵੀਰ ਤੁਸੀਂ ਦੇਖੋ, ਰਾਜ ਮਿਸਤਰੀ ਹੈ, ਇੱਕ ਵੀਰ ਠੇਕੇਦਾਰ ਹੈ। ਦੇਖੋ ਕਿੰਨੀ ਦੂਰੋਂ ਬੱਸ ਚੜ੍ਹ ਕੇ ਅੱਜ ਸੇਵਾ ਦੀ ਅਮਾਉਂਟ ਮੈਟਰ ਨਹੀਂ ਕਰਦੀ ਕੋਈ, ਤੁਸੀਂ 5000 ਹੀ ਲਿਆਉਣਾ, ਤੁਸੀਂ 50,000 ਹੀ ਲਿਆਉਣਾ, ਜਿੰਨੀ ਤੁਹਾਡੀ ਸ਼ਰਧਾ, ਘੱਟੋ ਘੱਟ ਇੱਥੇ ਆਓ। ਜੇ ਪੈਸੇ ਨਹੀਂ ਵੀ ਲਿਆ ਸਕਦੇ ਨਾ, ਇੱਕ ਵਾਰੀ ਇੱਥੇ ਵਿਜ਼ਿਟ ਜ਼ਰੂਰ ਕਰੋ ਕਿ ਕਿਵੇਂ ਇੱਥੇ ਕੰਮ ਹੁੰਦਾ। ਘੱਟੋ ਘੱਟ ਤੁਹਾਡੇ ਅੰਦਰ ਅੱਗ ਤਾਂ ਆਏਗੀ ਕਿ ਬੰਦੇ ਤੇ ਕੀ ਬੀਤਦੀ ਹੈ ਜਦੋਂ ਉਹਦੇ ਕੋਲ ਪੈਸੇ ਨਹੀਂ ਹੁੰਦੇ, ਉਹਦਾ ਬੱਸ ਨਹੀਂ ਚੱਲਦਾ, ਉਹਦੇ ਤੇ ਕੀ ਬੀਤਦੀ ਹੈ। ਉਹ ਫੀਲਿੰਗ ਹੀ ਲੈ ਜਾਓ ਕਈ ਵਾਰ ਇੱਥੇ ਆ ਕੇ ਮੁੱਲ। ਕੋਈ ਇੱਥੇ ਪੈਸੇ ਨਾ ਦਿਓ, ਸਿਰਫ ਸਾਨੂੰ ਮਿਲਣ ਆ ਜਾਓ ਕਿ ਬਾਈ ਜੀ ਅੱਜ ਅਸੀਂ ਤੁਹਾਡੇ ਕੰਮ ਨੂੰ ਦੇਖਣ ਆਏ ਹਾਂ, ਬਸ ਅਸੀਂ ਇੰਨੇ 'ਚ ਹੀ ਬਹੁਤ ਖੁਸ਼ ਹੋਵਾਂਗੇ। ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਪੰਜਾਬ ਦੇ ਹਾਰਟ ਦੇ ਵਿੱਚ, ਪੰਜਾਬ ਦੇ ਦਿਲ ਦੇ ਵਿੱਚ ਹੈ ਲੁਧਿਆਣਾ, ਤੇ ਉੱਥੇ ਅਸੀਂ ਬੈਠੇ ਹਾਂ। ਆਓ ਇੱਥੇ ਆ ਕੇ ਬੈਠੋ ਸਾਡੇ ਨਾਲ, ਦੇਖੋ। ਰੋਜ਼ ਸ਼ਾਮੀ 7 ਤੋਂ 9 ਕੋਈ ਜਨਮ ਦਿਨ ਮਨਾਉਣ ਆ ਜਾਂਦਾ ਹੈ, ਕੋਈ ਐਨੀਵਰਸਰੀ ਮਨਾਉਣ ਆ ਜਾਂਦਾ ਹੈ, ਕੋਈ ਆਪਣੇ ਘਰਦਿਆਂ ਦੀ ਸਾਲ ਬਾਅਦ ਜਦੋਂ ਡੈਥ ਹੁੰਦੀ ਹੈ ਉਹ ਮਨਾਉਣ ਆ ਜਾਂਦਾ ਕਿ ਅਗਲੇ ਦਿਨ ਮੇਰੀ ਮਾਂ ਗਈ ਸੀ, ਅਗਲੇ ਦਿਨ ਮੇਰਾ ਪੁੱਤ ਗਿਆ ਸੀ। ਪੁੱਤ ਤਾਂ ਚਲੋ ਕਿਸੇ ਦਾ ਨਾ ਜਾਵੇ, ਜਿੰਦੇ ਜੀ ਮਾਂ-ਬਾਪ ਦਾ ਮਰਨ ਹੈ, ਪਰ ਫਿਰ ਵੀ ਲੋਕ ਆਪਣੇ ਆਪਣੇ ਹਿਸਾਬ ਨਾਲ ਇੱਥੇ ਆਉਂਦੇ ਨੇ। ਇਹ ਵੀਰ ਵੀ ਆਏ ਨੇ ਤੇ ਬੜੀ ਕੀ ਮਨ 'ਚ ਐਸੀ ਕਿਹੜੀ ਵੀਡੀਓ ਦਿਲ ਤੇ ਲੱਗ ਗਈ ਕਿ ਇੱਥੇ ਜਾਣਾ ਹੀ ਜਾਣਾ?
ਹਰ ਵੀਡੀਓ ਦੇਖਦੀ ਹੈ ਬਹੁਤ ਜ਼ਿਆਦਾ ਵੀਡੀਓ, ਮਤਲਬ ਜਦੋਂ ਦੇਖਦੇ ਆ, ਮਤਲਬ ਦੁੱਖ ਸੁਣਦੇ ਆ ਨਾ, ਆਪਣਾ ਵੀ ਮਤਲਬ ਯਾਦ ਆਉਂਦਾ ਕਿ ਮੇਰੀ ਮੰਮੀ ਪੂਰੀ ਹੋ
ਛੋਟਾ ਲੱਗਦਾ।
ਬਹੁਤ ਤਰਸ ਆਉਂਦਾ ਵਾ, ਬਹੁਤ ਹੀ ਆਂਦਾ ਵਾ।
ਗਈ ਹੈ। ਮੇਰੀ ਮੰਮੀ ਦੀ ਡੈਥ ਹੋ ਗਈ ਦੀ ਹੈ 2014 ਚ, ਗੁਰੂ ਨਾਨਕ।
ਬਹੁਤ ਬੜੀ ਖੁਸ਼ੀ ਹੋਈ ਆ ਤੁਸੀਂ ਆਏ ਹੋ। Thank you ਭਾਜੀ, thank you so much, thank you brother, thank you so much. ਤੁਸੀਂ ਆਏ ਹੋ, ਬੜਾ ਸ਼ੁਕਰਗੁਜ਼ਾਰ, ਸ਼ੁਕਰ ਸ਼ੁਕਰ ਸ਼ੁਕਰ।